YouTube ਤੇ ਮੇਰੇ ਗੀਤਾਂ ਨੂੰ ਸੁਣਨ ਅਤੇ ਪਸੰਦ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਮੀਤ ਕੌਰ ਸੰਧਾ ਆਪਣੇ ਚੈਨਲ ਰਾਹੀਂ ਤੁਹਾਡੇ ਰੂਬਰੂ ਹਾਂ। ਅੱਜ ਇੱਕ ਬਹੁਤ ਪੁਰਾਣਾ ਤਰਿੰਜਣਾ ਦਾ ਗੀਤ ਲੈ ਕੇ। ਸਾਡੇ ਪਿੰਡ ਇੱਕ ਔਰਤ ਹੁੰਦੀ ਸੀ, ਅਸੀਂ ਸਾਰੇ ਉਹਨੂੰ ਭੂਆ ਹੀ ਕਹਿੰਦੇ ਸੀ। ਨਿੱਕੇ ਹੁੰਦਿਆਂ ਤੋਂ ਹੀ ਮੈਨੂੰ ਨਹੀਂ ਪਤਾ ਸਾਡੀ ਉਹਦੇ ਨਾਲ ਕੋਈ ਰਿਸ਼ਤੇਦਾਰੀ ਸੀ ਵੀ ਨਹੀਂ, ਤਾਂ ਜਿੱਦਾਂ ਮਾਵਾਂ ਨੇ ਕਿਹਾ ਵੀ ਇਹ ਤੁਹਾਡੀ ਭੂਆ ਵਾ, ਅਸੀਂ ਉਹ ਕਿਤੇ ਬਾਹਰੋਂ ਆ ਕੇ ਵਸੇ ਸੀ, ਅਸੀਂ ਉਹਨੂੰ ਭੂਆ ਹੀ ਕਹਿੰਦੇ ਹੁੰਦੇ ਸੀਗੇ। ਉਹਦਾ ਨਾਂ ਸੀ ਅਤਰੋ ਤੇ ਸਾਰੇ ਉਹਨੂੰ ਆਤੋ ਹੀ ਕਹਿੰਦੇ ਹੁੰਦੇ ਸੀ, ਭੂਆ ਆਤੋ ਅਸੀਂ ਵੀ ਕਹਿਣਾ। ਪਰ ਗੀਤ ਉਸ ਬੀਬੀ ਨੂੰ, ਉਸ ਸਾਡੀ ਭੂਆ ਨੂੰ ਬੜੇ ਆਉਂਦੇ ਹੁੰਦੇ ਸੀ ਤੇ ਉਹਨੇ ਕਈ ਸਾਰੇ ਗੀਤ ਸਾਨੂੰ ਸੁਣਾਏ। ਤੇ ਆਹ ਜਿਹੜਾ ਗੀਤ ਮੈਂ ਤੁਹਾਨੂੰ ਸੁਣਾਉਣ ਲੱਗੀ ਆ, ਇਹ ਵੀ ਭੂਆ ਆਤੋ ਨੇ ਹੀ ਸਾਨੂੰ ਸੁਣਾਇਆ ਸੀ। ਮੈਂ ਜਦੋਂ ਬਹੁਤ ਛੋਟੀ ਸੀ, ਭੈਣਾਂ ਉਦੋਂ ਗਾਉਂਦੀਆਂ ਹੁੰਦੀਆਂ ਸੀ, ਮੈਨੂੰ ਨਾਲ ਨਹੀਂ ਸੀ ਗਾਉਣ ਦਿੰਦੀਆਂ ਹੁੰਦੀਆਂ, ਕਹਿੰਦੀਆਂ ਸੀ ਤੇਰੀ ਆਵਾਜ਼ ਨਹੀਂ ਰਲਦੀ ਸਾਡੇ ਨਾਲ, ਤੇ ਪਰ ਗੀਤ ਮੈਨੂੰ ਯਾਦ ਆਏ ਸਾਰੇ। ਤੋ ਲਓ ਸੁਣੋ ਸਾਡੀ ਭੂਆ ਆਤੋ ਦਾ ਗਾਇਆ ਹੋਇਆ ਗੀਤ। ਜਦ ਮੈਂ ਚੜ੍ਹੀਓ ਚੁਬਾਰੇ ਵੇ ਮਾਹੀਆ, ਕਾਲੇ ਬਿਛੂਏ ਨੇ ਡੰਗੀ ਵੇ ਮੀਆਂ, ਸਾਨੂੰ ਵੈਦ ਮੰਗਾ ਦੇ ਵੇ ਮਾਹੀਆ, ਜਿਹੜਾ ਕਰੇ ਸਾਨੂੰ ਚੰਗੀ ਵੇ ਮੀਆਂ। ਵੈਦ ਕਦੀਓ ਨਾ ਚੰਗੇ ਨੀ ਗੋਰੀਏ, ਉਹ ਤਾਂ ਮੰਗੇ ਗਲ ਦੀ ਅੰਗੀ ਨੀ ਬੇਈਮਾਣੇ। ਅੰਗੀ ਦੇਂਦੀ ਨਸ਼ੰਗੀ ਵੇ ਮਾਹੀਆ, ਉਹ ਤਾਂ ਮੰਗੇ ਘੋੜਾ ਜੰਗੀ ਵੇ ਮੀਆਂ। ਘੋੜਾ ਕਦੀ ਓ ਨਾ ਦੇਵਾਂ ਨੀ ਗੋਰੀਏ, ਹੋਰ ਵਿਆਵਾਂ ਤੈਥੋਂ ਚੰਗੀ ਨੀ ਬੇਈਮਾਣੇ।
ਉਹਨੂੰ ਵਸਣ ਨਾ ਦੇਵਾਂ ਵੇ ਮਾਹੀਆ, ਰੱਖਾਂ ਸੂਲੀ ਤੇ ਟੰਗੀ ਵੇ ਮੀਆਂ। ਤੇਰੀ ਉਂਗਲੀ ਦੀ ਮੋਣੀ ਨੀ ਗੋਰੀਏ, ਹੋਰ ਵਿਆਹਾਂ ਤੈਥੋਂ ਸੋਹਣੀ ਨੀ ਬੇਈਮਾਨੇ। ਸਾਡੀ ਉਂਗਲੀ ਦੀ ਮੋਣੀ ਵੇ ਮਾਹੀਆ, ਸੌਂਕਣ ਕਦੀ ਓ ਨਾ ਸੋਹਣੀ ਵੇ ਮੀਆਂ। ਸਾਡੇ ਗਲ ਦੀ ਅੰਗੀ ਵੇ ਮਾਹੀਆ, ਸੌਂਕਣ ਕਦੀ ਓ ਨਾ ਚੰਗੀ ਵੇ ਮਾਹੀਆ। ਐਵੇਂ ਕਰ ਲਈ ਲੜਾਈ ਵੇ ਮਾਹੀਆ, ਕਰ ਲਈਏ ਸੁਲ੍ਹਾ ਵੇ ਸਫਾਈ ਵੇ ਮੀਆਂ। ਲਓ ਜੀ, ਇਹ ਸੀ ਗੀਤ ਹੈ ਬਹੁਤ ਪੁਰਾਣਾ। ਤੁਸੀਂ ਸਮਝੋ ਪੈਂਹਠ ਸਾਲ ਦੀ ਮੇਰੀ ਉਮਰ ਆ ਤੇ ਅੱਜ ਤੋਂ ਤੁਸੀਂ ਸਮਝੋ ਮੈਂ ਪਚਵੰਜਾ ਸਾਲ ਪਹਿਲਾਂ ਤਾਂ ਸੁਣਿਆ ਹੀ ਹੋਊਗਾ, ਤੇ ਉਦੋਂ ਪਹਿਲਾਂ ਭੂਆ ਨੇ ਪਤਾ ਨਹੀਂ ਕਿੱਥੋਂ ਸੁਣਿਆ। ਇਹੋ ਜਿਹੇ ਗੀਤ ਜਿਹੜੇ, ਇਹ ਗੀਤ ਬਹੁਤਾ ਵਧੀਆ ਨਹੀਂ ਇਹਨੂੰ ਮੈਂ ਸਮਝਦੀ ਹੁੰਦੀ, ਤੇ ਪਰ ਫੇਰ ਵੀ ਤੁਹਾਨੂੰ ਮੈਂ ਸੁਣਾ ਦਿੱਤਾ ਕਿਉਂਕਿ ਤੁਹਾਡੇ ਨਾਲ ਮੇਰਾ ਵਾਅਦਾ ਆ ਕਿ ਮੈਂ ਸਾਰੇ ਗੀਤ ਤੁਹਾਨੂੰ ਸੁਣਾਉਂਗੀ ਜਿੰਨੇ ਵੀ ਮੈਨੂੰ ਆਉਂਦੇ ਆ। ਤੇ ਹੁਣ ਮੈਂ ਤੁਹਾਡੇ ਕੋਲੋਂ ਵਿਦਾ ਲੈਂਦੀ ਹਾਂ। ਸਤਿ ਸ੍ਰੀ ਅਕਾਲ ਜੀ।